ਕੇਸ ਦੇ ਵਿੱਚ ਮੁਕੇਸ਼ ਮਲੌਦ ਨੂੰ ਫੜਿਆ ਇਹਨਾਂ ਨੇ, ਇਹ ਦੋ ਹਜ਼ਾਰ ਚੌਦਾਂ ਦਾ ਕੇਸ ਬਣਿਆ ਹੋਇਆ ਬਾਲਦ ਕਲਾਂ ਵਾਲਾ, ਤੇ ਤੁਸੀਂ ਉਸ ਕੇਸ ਦੇ ਵਿੱਚ ਜਾ ਕੇ ਤੁਸੀਂ ਦਿੱਲੀੋਂ ਜਾ ਕੇ ਬੰਦੇ ਨੂੰ ਫੜ ਕੇ ਲਿਆਉਣੇ ਆ, ਜਿਵੇਂ ਬਹੁਤ ਵੱਡੇ ਇਹ ਅੱਤਵਾਦੀ ਹੁੰਦੇ ਆ, ਪਿੱਛਾ ਕੀਤਾ ਜਾਂਦਾ ਉਹਨਾਂ ਦਾ। ਸਾਡੇ ਨਾਲ ਵਾਅਦਾ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਸਰਕਾਰ ਬਣਨ ਸਾਰ, ਅਸੀਂ ਨਾ ਸਿਰਫ ਅਸੀਂ ਤਾਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਨੀ, ਨਾ ਸਿਰਫ ਅੰਦੋਲਨਾਂ ਦੌਰਾਨ ਬਣੇ ਹੋਏ ਕੇਸ ਵਾਪਸ ਲੈਣੇ, ਜਿਹੜੇ ਇੱਕ ਦੂਜੇ ਤੇ ਅਕਾਲੀਆਂ ਕਾਂਗਰਸੀਆਂ ਨੇ ਵੀ ਦਰਜ ਕਰਾਏ ਆ ਨਾ ਸਿਆਸੀ ਰੰਜਿਸ਼ ਤਹਿਤ, ਅਸੀਂ ਤਾਂ ਉਹ ਵੀ ਵਾਪਸ ਲਵਾਂਗੇ। ਤੇ ਕਰ ਕੀ ਰਹੇ ਆ ਫਿਰ? ਦੋ ਹਜ਼ਾਰ ਚੌਦਾਂ ਦਾ ਮੁਕੇਸ਼ ਮਲੌਦ ਤੇ ਪਰਚਾ ਸੀ ਨਾ, ਫਿਰ ਉਹ ਰੱਦ ਨਹੀਂ ਕੀਤਾ ਇਹਨਾਂ ਨੇ, ਉਦੋਂ ਬਾਅਦ ਦੇ ਵਿੱਚ ਸਗੋਂ ਦੀ ਹੋਰ ਪਰਚੇ ਬਣਾਉਣ ਤੁਰ ਪਏ। ਤਾਂ
ਮਜ਼ਦੂਰਾਂ ਦੇ ਆਗੂ ਨੂੰ ਹੀ ਚੁੱਕ ਲਿਆ ਜਾਂਦਾ ਜਿਹੜਾ ਮਜ਼ਦੂਰਾਂ ਦੀ ਗੱਲ ਕਰਦਾ, ਮਜ਼ਦੂਰਾਂ ਨੂੰ ਜ਼ਮੀਨ ਦਿਵਾਉਣ ਦੀ ਗੱਲ ਕਰਦਾ। ਤੇ ਫਿਰ ਉਦੋਂ ਕੀ ਗੱਲ ਬੋਲ ਉਹਨਾਂ ਮਜ਼ਦੂਰ ਐਮਐਲਏ ਦੇ, ਮਜ਼ਦੂਰ ਵਿਧਾਇਕਾਂ ਦੇ ਵੀ ਨਹੀਂ ਨਿਕਲੇ ਆਪਦਿਆਂ ਦੇ ਸਾਹਮਣੇ ਕਿ ਭਾਈ ਆਹ ਕੀ ਹੋ ਰਿਹਾ?
ਇਹ ਚੌਂਕੀ ਸੀਰੀ ਆ ਉਹਨਾਂ ਦੇ, ਉਹਨਾਂ ਤੋਂ ਬਾਹਰ ਜਾ ਹੀ ਨਹੀਂ ਸਕਦੇ। ਆਹ ਇਸੇ ਸੰਗਰੂਰ ਹਲਕੇ ਦਾ ਜਿਹੜਾ ਖਜ਼ਾਨਾ ਮੰਤਰੀ ਆ ਹਰਪਾਲ ਸਿੰਘ ਚੀਮਾ, ਉਹਦਾ ਕੋਈ ਬਿਆਨ ਨਹੀਂ। ਅਸਲ ਮਸਲਾ ਇਹ ਆ ਕਿ ਇਹ ਹਕੂਮਤ ਕਾਂਗਰਸ ਦੀ ਹੋਵੇ, ਅਕਾਲੀਆਂ ਦੀ ਹੋਵੇ, ਬੀਜੇਪੀ ਦੀ ਹੋਵੇ ਤੇ ਚਾਹੇ ਆਪ ਵਾਲਿਆਂ ਦੀ ਹੋਵੇ, ਇਹ ਨਹੀਂ ਚਾਹੁੰਦੇ ਵੀ ਮਜ਼ਦੂਰ ਵਰਗ ਆ ਜਿਹੜਾ ਇਹ ਪੈਰਾਂ ਸਿਰ ਹੋ ਸਕੇ। ਇੱਕ ਪਾਸੇ ਇਹ ਕਹਿੰਦੇ ਆ ਵੀ ਸਤਾਰਾਂ ਏਕੜ ਦਾ ਕਾਨੂੰਨ ਬਣਿਆ ਹੋਇਆ, ਦੂਜੇ ਪਾਸੇ ਵੱਡੇ ਵੱਡੇ ਜਿਹੜੇ ਜ਼ਗੀਰਦਾਰ ਆ ਉਹ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਕਿੱਲੇ ਦੇ ਮਾਲਕ ਆ, ਉਹਨਾਂ ਦਾ ਚਾਰ ਚਾਰ ਸੌ ਏਕੜਾਂ ਦੇ ਵਿੱਚ ਘੋੜਿਆਂ ਵਾਲੇ ਤਬੇਲੇ ਬਣੇ ਹੋਏ ਆ। ਇੱਥੇ ਜਿਹੜਾ ਸਾਡਾ ਸਾਬਕਾ ਮਿਨਿਸਟਰ ਆ ਭਾਜਪਾ ਵਾਲਾ ਸਰਜੀਤ ਕੁਮਾਰ ਜਿਆਣੀ, ਉਹਨੇ ਨਿਊਜ਼ ਅਠਾਰਾਂ ਕੈਮਰੇ ਦੇ ਉੱਤੇ ਆਪਦੇ ਫਾਰਮ ਦਿਖਾਉਂਦੇ ਹੋਏ ਇਹ ਗੱਲ ਕਹੀ ਕਿ ਆ ਮੇਰਾ ਤਿੰਨ ਸੌ ਪੱਚੀ ਏਕੜ ਦਾ ਫਾਰਮ ਆ, ਔਨ ਰਿਕਾਰਡ ਆ ਉਹ ਗੱਲ। ਔਰ ਜਿਹੜੇ ਹਰਚਰਨ ਬਰਾੜ ਕਾ ਲਾਣਾ ਹੈ, ਚਾਰ ਸੌ ਏਕੜ ਚ ਘੋੜਿਆਂ ਵਾਲਾ ਤਬੇਲਾ, ਬਾਦਲ ਪਿੰਡ ਦੇ ਵਿੱਚ ਕੁੱਲ ਬੱਤੀ ਸੌ ਏਕੜ ਦੇ ਵਿੱਚੋਂ ਅਠਾਈ ਸੌ ਏਕੜ ਦੇ ਇਕੱਲੇ ਬਾਦਲ ਕੇ ਲਾਣੇ ਦਾ ਕਬਜ਼ਾ। ਜਾਣੀ ਕਰਨਾ ਤੇ ਇਹਨਾਂ ਨੂੰ ਕਾਨੂੰਨ ਲਾਗੂ ਕਰਨਾ ਹੈ। ਅਸੀਂ ਇਹੀ ਮੰਗ ਕਰਦੇ ਆ ਨਾ, ਮੁਕੇਸ਼ ਹੁਣੀ ਇਹੀ ਗੱਲ ਕਰਦੇ ਆ ਨਾ ਵੀ ਤੁਸੀਂ ਜਿਹੜਾ ਹੈਗਾ ਇਹ ਕਾਨੂੰਨ ਲਾਗੂ ਕਰੋ। ਐਸਐਸਪੀ ਸਾਹਿਬ ਇਹੀ ਕਹੀ ਗਏ ਵੀ ਮੈਨੂੰ ਤਾਂ ਐਂ ਨਹੀਂ ਪਤਾ ਕਿਹੜੇ ਕੇਸ 'ਚ ਗ੍ਰਿਫਤਾਰ ਕੀਤਾ। ਲੈ ਕਮਾਲ ਦੀ ਗੱਲ, ਜਦੋਂ ਉਹਨੂੰ ਕਿਹਾ ਗਿਆ ਵੀ ਯਾਰ ਇਹ ਮਤਲਬ ਗਲਤ ਢੰਗ ਨਾਲ ਗ੍ਰਿਫਤਾਰੀ ਕੀਤੀ ਆ, ਤੁਸੀਂ ਉਹਨਾਂ ਨੂੰ ਰਿਹਾ ਕਰੋ, ਕਹਿੰਦੇ ਜੀ ਇਹ ਤਾਂ ਕੋਰਟ ਦਾ ਹੁਕਮ ਆ, ਇਹਦਾ ਪੀਓ ਕਰਾਰ ਦਿੱਤਾ ਹੋਇਆ। ਤੇ ਕੋਰਟ ਦੇ ਹੁਕਮ ਤਾਂ ਹੋਰ ਵੀ ਬਹੁਤ ਨੇ। ਐਸਐਸਪੀ ਸਾਹਿਬ ਬਹੁਤ ਨਿਮਰਤਾ ਸਹਿਤ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਆ ਕਿ ਕੋਰਟਾਂ ਦੇ ਹੁਕਮ ਹੋਰ ਬਹੁਤ ਜ਼ਿਆਦੇ ਆ, ਉਹਨਾਂ ਨੂੰ ਲਾਗੂ ਕਰੋ। ਕਾਨੂੰਨ ਹੋਰ ਬਹੁਤ ਜ਼ਿਆਦੇ ਆ, ਜ਼ਮੀਨੀ ਹੱਦਬੰਦੀ ਸੁਧਾਰ ਦਾ ਕਾਨੂੰਨ ਆ ਤੁਹਾਡੀ ਇੱਥੇ ਸੰਗਰੂਰ ਦੇ ਵਿੱਚ ਤੁਸੀਂ ਬੈਠੇ ਆ, ਤੁਸੀਂ ਕਰੋ ਉਹਨੂੰ ਲਾਗੂ। ਤੀਜੇ ਹਿੱਸਾ ਜ਼ਮੀਨ ਮਜ਼ਦੂਰਾਂ ਨੂੰ ਹੀ ਦਿੱਤੀ ਜਾਊਗੀ, ਹੋਰ ਕੋਈ ਵਾਹ ਨਹੀਂ ਸਕੂਗਾ ਉਹਨੂੰ।
ਹਾਂਜੀ, ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਮਾਨ ਸਰਕਾਰ ਦਾ ਦੋਗਲਾ ਚਿਹਰਾ ਬੀਤੇ ਕੱਲ ਸਾਹਮਣੇ ਆਇਆ। ਇੱਕ ਪਾਸੇ ਤਾਂ ਵਿਧਾਨ ਸਭਾ ਦਾ ਸੈਸ਼ਨ ਮਨਰੇਗਾ ਨੂੰ ਲੈ ਕੇ ਜਿਹੜਾ ਹੈਗਾ ਉਹ ਲਾਇਆ ਗਿਆ, ਮਜ਼ਦੂਰਾਂ ਨੂੰ ਲੈ ਕੇ ਜਿਹੜਾ ਉਹ ਲਾਇਆ ਗਿਆ, ਤੇ ਦੂਸਰੇ ਪਾਸੇ ਉਸੇ ਦਿਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੋਂ ਮੁਕੇਸ਼ ਮਲੌਦ ਹੋਰਾਂ ਨੂੰ ਜਿਹੜਾ ਆ ਉਹ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਅਰੈਸਟ ਕੀਤਾ ਜਾਂਦਾ। ਇਸ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ, ਮੇਰੇ ਨਾਲ ਮਜ਼ਦੂਰ ਆਗੂ Lachman Sevewala ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਆ rmb television.
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ ਵੱਲੋਂ ਕੱਲ ਬਹੁਤ ਕਾਮਾਰੌਲੀ ਜਿਹੜੀ ਆ ਪਾਈ ਗਈ ਮਜ਼ਦੂਰਾਂ ਨੂੰ ਲੈ ਕੇ, ਮਨਰੇਗਾ ਨੂੰ ਲੈ ਕੇ, ਕਿ ਅਸੀਂ ਮਜ਼ਦੂਰਾਂ ਦੇ ਹੱਕ ਦੀ ਗੱਲ ਕਰਦੇ ਹਾਂ, ਮਨਰੇਗਾ ਦੇ ਹੱਕ ਦੀ ਗੱਲ ਕਰਦੇ ਹਾਂ, ਪਰ ਦੂਸਰੇ ਪਾਸੇ ਮੁਕੇਸ਼ ਮਲੌਦ ਹੋਰਾਂ ਨੂੰ, ਜਿਹੜੇ ਮਜ਼ਦੂਰਾਂ ਦੇ ਹੱਕ ਦੀ ਗੱਲ ਕਰਦੇ ਆਗੂ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਚੁੱਕ ਲਿਆ ਜਾਂਦਾ?
ਪੰਜਾਬ ਸਰਕਾਰ ਵੱਲੋਂ ਕੱਲਾ ਚੁੱਕ ਨਹੀਂ ਲਿਆ ਜਾਂਦਾ ਜੀ, ਪਿੱਛਾ ਕਰਕੇ ਚੁੱਕਿਆ ਜਾਂਦਾ ਹੈ।
ਹਾਂ ਹੂੰ
ਦਿੱਲੀ ਤੱਕ ਮਗਰ ਗਏ ਉਹਦੇ, ਨਾਰਮਲ ਕਾਰਵਾਈ ਨਹੀਂ।
ਹੂੰ ਬਿਲਕੁਲ ਹੂੰ
ਇੱਕ ਹੁੰਦਾ ਨਾ ਵੀ ਚਲੋ ਯਾਰ ਇੱਥੇ ਭਾਈ ਉਹ ਕਿਤੇ ਪ੍ਰੋਗਰਾਮ 'ਚ ਗਿਆ ਸੀਗਾ, ਇੱਥੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਦੇ ਹੱਥ ਆ ਗਿਆ। ਇੱਕ ਹੈਗਾ ਬਹੁਤ ਪ੍ਰੀ ਪਲੈਨਡ ਐਕਸ਼ਨ ਆ ਇਹ ਤੇ ਜਿਹੜਾ ਮਨਰੇਗਾ ਦੇ ਮਾਮਲੇ ਦੇ ਵਿੱਚ ਵੀ ਉਹ ਕਹਿ ਰਹੇ ਆ, ਇਹ ਦੇਖੋ ਪੂਰੀ ਤਰ੍ਹਾਂ ਦੇ ਨਾਲ ਮਖੌਟਾ ਹੈ, ਇਹਦਾ ਨਾ ਦੋਗਲਾ ਚਿਹਰਾ ਹੈ।
ਜੀ। ਹੂੰ ਹੂੰ
ਨਾ ਸਿਰਫ ਕੱਲ ਉੱਥੇ ਜਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕੱਲੇ ਮਨਰੇਗਾ ਦੀ ਗੱਲ ਕਰਕੇ ਉਹਨਾਂ ਨੇ ਮਨਰੇਗਾ ਦੇ ਮਾਮਲੇ ਦੇ ਵਿੱਚ ਕੋਈ ਠੋਸ ਕਦਮ ਚੱਕਣ ਦੀ ਕੋਈ ਗੱਲ ਨਹੀਂ ਕੀਤੀ।
ਹੂੰ
ਸਗੋਂ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਇਹਦੇ ਰਾਹੀਂ ਲੋਕਾਂ ਦੀਆਂ ਜੇਬਾਂ 'ਚੋਂ ਜਿਹੜਾ ਭਰਿਆ ਹੁੰਦਾ ਖਜ਼ਾਨਾ ਨਾ, ਉਹਦੇ 'ਚੋਂ ਆਪਦੇ ਐਮ ਐਲ ਏ ਨੂੰ ਹੋਰਾਂ ਨੂੰ ਟੀ ਏ ਡੀ ਏ ਦੇ ਕੇ ਤੇ ਹੋਰ ਵਾਧੂ ਦਾ ਇੱਕ ਬੋਝ ਪਾਇਆ ਲੋਕਾਂ ਦੇ ਉੱਤੇ ਇਹਨਾਂ ਨੇ, ਠੀਕ ਹੈ ਨਾ।
ਹੂੰ ਹੂੰ ਹੂੰ
ਤੇ ਨਾਲ ਇਹ ਆ ਵੀ ਆਪ ਜਦੋਂ ਮਨਰੇਗਾ ਦਾ ਕੰਮ ਇਹਨਾਂ ਨੇ ਦਿੱਤਾ, ਉਹ ਹੁਣ ਤੱਕ ਛੱਬੀ ਦਿਨ ਹੀ ਦਿੱਤਾ ਇਹਨਾਂ ਨੇ ਇਸ ਕਰਕੇ ਜਿਹੜਾ ਇਹ ਪ੍ਰੋਗਰਾਮ ਆ, ਇੱਕ ਪਾਸੇ ਮਤਲਬ ਮਨਰੇਗਾ ਦੇ ਨਾਂ ਦੇ ਉੱਤੇ ਮਜ਼ਦੂਰਾਂ ਨੂੰ ਗੁੰਮਰਾਹ ਕਰਨਾ, ਦੰਭ ਕਰਨਾ, ਤੇ ਦੂਜੇ ਪਾਸੇ ਮਜ਼ਦੂਰ ਆਗੂ ਨੂੰ ਫੜ ਕੇ ਗ੍ਰਿਫਤਾਰ ਕਰ ਲੈਣਾ, ਇਹ ਦੋਨੇ ਚੀਜ਼ਾਂ ਦਿਖਾਉਂਦੀਆਂ ਵੀ ਅਸਲ 'ਚ ਮਜ਼ਦੂਰਾਂ ਨਾਲ ਇਹਨਾਂ ਦਾ ਕੋਈ ਵਾਹ ਵਾਸਤਾ ਨਹੀਂਗਾ।
ਹੂੰ ਜੀ। ਹੂੰ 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 ਹੂੰ
ਔਰ ਇਹ ਤੋਂ ਪਹਿਲਾਂ ਅਸੀਂ ਇਹ ਜਦੋਂ ਚੋਣਾਂ ਲੜਦੇ ਸੀਗੇ ਉਦੋਂ ਇਹ ਕਹਿੰਦੇ ਰਹੇ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਜਿਹੜੇ ਮਜ਼ਦੂਰ ਆਗੂ ਕੰਮੀਆਂ ਦੇ ਵਿਹੜਿਆਂ 'ਚ ਸੂਰਜ ਮਘਾਉਣ ਚੜ੍ਹੇ ਆ, ਇਹ ਉਹ ਸੂਰਜ ਨੂੰ ਬੁਝਾਉਣ ਤੁਰ ਪਏ।
ਹਾਂ ਬਿਲਕੁਲ। ਹੂੰ ਹੂੰ
ਇਸ ਕਰਕੇ ਇਉਂ ਪਹਿਲੀ ਗੱਲ ਮੈਂ ਕਹਿਣੀ ਚਾਹੁੰਦਾ ਵੀ ਐ ਸਾਨੂੰ ਨਾ ਹੈਰਾਨ ਹੋਣ ਦੀ ਲੋੜ ਹੈ ਇਹਨਾਂ ਤੇ, ਨਾ ਇਹ ਕੋਈ ਇਹਨਾਂ ਦਾ ਪਹਿਲਾ ਕਦਮ ਆ।
ਹੂੰ ਪਰ ਪ੍ਰਧਾਨ ਜੀ, ਮੁਕੇਸ਼ ਮਲੌਦ ਐਡਾ ਕਿੱਡਾ ਕੁ ਵੱਡਾ ਕ੍ਰਿਮੀਨਲ ਹੋ ਗਿਆ ਕਿ ਪਿੱਛਾ ਦਿੱਲੀ ਤੱਕ ਪੰਜਾਬ ਪੁਲਿਸ ਉਹਦਾ ਪਿੱਛਾ ਕਰਦੀ ਆ, ਦਿੱਲੀ ਰੇਲਵੇ ਸਟੇਸ਼ਨ ਤੋਂ ਜਾ ਕੇ ਉਹਨੂੰ ਜਿਹੜਾ ਹੈਗਾ ਅਰੈਸਟ ਕੀਤਾ ਜਾਂਦਾ, ਪਿੱਛਾ ਕੀਤਾ। ਐਡੇ ਕਿਹੜੇ ਕ੍ਰਾਈਮ ਮੁਕੇਸ਼ ਮਲੌਦ ਹੋਰਾਂ ਨੇ ਕੀਤੇ, ਐਡਾ ਕਿੱਡਾ ਉਹ ਕ੍ਰਿਮੀਨਲ ਬੰਦਾ ਆ?
ਦੇਖੋ, ਲੋਕਾਂ ਤੇ ਜੋਕਾਂ 'ਚ ਵੰਡੇ ਹੋਏ ਸਮਾਜ ਦੇ ਵਿੱਚ ਜਿਹੜੇ ਲੋਕਾਂ ਦੇ ਨਾਇਕ ਹੁੰਦੇ ਆ ਉਹ ਹਕੂਮਤਾਂ ਦੇ ਕ੍ਰਿਮੀਨਲ ਹੁੰਦੇ ਆ, ਡਾਕੂ ਹੁੰਦੇ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਭਗਤ ਸਿੰਘ ਲੋਕਾਂ ਦਾ ਨਾਇਕ ਸੀ ਤੇ ਅੰਗਰੇਜ਼ ਹਕੂਮਤ ਦੇ ਵਾਸਤੇ ਉਹ ਬਹੁਤ ਕ੍ਰਿਮੀਨਲ ਬੰਦਾ ਸੀ।
ਬਿਲਕੁਲ। ਹੂੰ
ਉਹਨਾਂ ਨੇ ਨਾ ਸਿਰਫ ਉਹਨਾਂ ਨੇ ਸਗੋਂ ਆਜ਼ਾਦੀ ਦੇ ਕਈ ਦਹਾਕਿਆਂ ਬਾਅਦ ਭਗਤ ਸਿੰਘ ਦਾ ਉਹ ਰਿਵਾਲਵਰ
ਹੂੰ ਹੂੰ ਜੀ
ਜਿਹਦੇ ਨਾਲ ਉਹਨਾਂ ਨੇ ਸਾਂਡਰਸ ਦੇ ਗੋਲੀ ਮਾਰੀ ਸੀ, ਉਹਨੂੰ ਜਿੱਥੇ ਜਰਾਇਮ ਪੇਸ਼ਾ ਅਨਸਰਾਂ ਦੇ ਹਥਿਆਰ ਰੱਖੇ ਜਾਂਦੇ ਆ, ਉੱਥੇ ਰੱਖਿਆ ਗਿਆ ਸੀ।
ਹੂੰ ਹੂੰ
ਉਹ ਰੌਲਾ ਪਿਆ, ਉਹ ਤੋਂ ਬਾਅਦ ਕੱਢਿਆ ਗਿਆ ਉਹਨੂੰ।
ਹੂੰ
ਇਹ ਨਾ ਸਿਰਫ ਅੰਗਰੇਜ਼ਾਂ ਦੀ ਗੱਲ ਆ, ਅੰਗਰੇਜ਼ਾਂ ਤੋਂ ਜਾਣ ਵਾਲੇ ਬਾਅਦ ਵਾਲਿਆਂ ਦਾ ਵੀ ਇਹੀ ਆ।
ਹੂੰ ਹੂੰ
ਔਰ ਜਿਹੜੇ ਇੱਕ ਪੱਧਰ ਦੇ ਉੱਤੇ ਜਿਹੜੇ ਲੋਕਾਂ ਦੇ ਖਲਨਾਇਕ ਆ, ਉਹਦਾ ਬੁੱਕਲਾਂ 'ਚ ਸਾਂਭੇ ਹੋਏ ਆ ਇਹਨਾਂ ਨੇ।
ਹੂੰ
ਉਹਨਾਂ ਨੂੰ ਤਾਂ ਇਹ ਉਹਨਾਂ ਦੀਆਂ ਹੋ ਜਾਂਦੀਆਂ, ਮਤਲਬ ਜ਼ਮਾਨਤਾਂ ਵੀ ਹੋ ਜਾਂਦੀਆਂ, ਉਹਨਾਂ ਦੇ ਕੇਸ ਵੀ ਖਾਰਜ ਹੋ ਜਾਂਦੇ ਆ, ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨਾਂ ਵੀ ਮਿਲ ਜਾਂਦੀਆਂ।
ਹੂੰ
ਕਿਉਂਕਿ ਦੇਖੋ ਮਸਲਾ ਕੀ ਆ, ਮਸਲਾ ਇਹ ਹੈ ਕਿ ਚਾਹੇ ਮੋਦੀ ਸਰਕਾਰ ਆ, ਚਾਹੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ, ਤੇ ਚਾਹੇ ਇਹ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਇਹ ਸਾਰੀਆਂ ਦਾ ਮਜ਼ਦੂਰਾਂ, ਕਿਸਾਨਾਂ ਤੇ ਕਿਰਤੀ ਲੋਕਾਂ ਦੇ ਵਿਰੋਧੀ ਪ੍ਰੋਗਰਾਮ ਆ।
ਹੂੰ ਜੀ ਜੀ ਹੂੰ ਹੂੰ
ਹਾਕਮ ਜਮਾਤਾਂ ਜਿਹੜੀਆਂ ਅਡਾਨੀ, ਅੰਬਾਨੀ, ਵੱਡੇ ਵੱਡੇ ਜ਼ਗੀਰਦਾਰ ਆ, ਜਿਹੜੇ ਜਿਹੜੇ ਰਾਜੇ ਰਜਵਾੜੇ ਆ, ਹਾਲੇ ਵੀ ਰਾਜੇ ਰਜਵਾੜੇ ਹੈ, ਉਹਨਾਂ ਦੇ ਪੱਖ ਦੀਆਂ ਹਕੂਮਤਾਂ ਨੇ, ਲੋਕਾਂ ਦੇ ਵਿਰੋਧ ਦੀਆਂ ਹਕੂਮਤਾਂ।
ਹੂੰ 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 ਹੂੰ
ਇਸ ਕਰਕੇ ਤੁਸੀਂ ਦੇਖੋਗੇ ਕਿ ਜਦੋਂ ਲੋਕ ਆਪਣੇ ਮਸਲਿਆਂ ਤੇ ਆਵਾਜ਼ ਉਠਾਉਂਦੇ ਆ, ਜਦੋਂ ਮਜ਼ਦੂਰ ਆਪਣੇ ਮਸਲਿਆਂ ਤੇ ਆਵਾਜ਼ ਉਠਾਉਂਦੇ ਆ ਖਾਸ ਕਰਕੇ, ਉਹਨੂੰ ਇਹ ਇਹਨਾਂ ਉਸ ਚੀਜ਼ ਨੂੰ ਇਹ ਬਰਦਾਸ਼ਤ ਨਹੀਂ ਕਰ ਸਕਦੇ।
ਹੂੰ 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 ਪਰ ਪ੍ਰਧਾਨ ਜੀ, ਜੇਕਰ ਇਹ ਇਹਨੇ ਇਹ ਸਰਕਾਰ ਦੀ ਖਾਸ ਕਰ ਗੱਲ ਮੰਨੀ ਜਾਵੇ, ਇਹ ਸਰਕਾਰ ਦੇ ਵਿੱਚ ਵੀ ਆਪਦੇ ਆਪ ਨੂੰ ਮਜ਼ਦੂਰ ਪਰਿਵਾਰਾਂ ਦੇ ਕਹਾਉਣ ਵਾਲੇ ਕਾਕੇ ਅੱਜ ਵਿਧਾਇਕਾਂ ਦੀਆਂ ਕੁਰਸੀਆਂ ਦੇ ਉੱਪਰ ਜਿਹੜੇ ਹੈਗੇ ਆ ਉਹ ਬੈਠੇ ਨੇ, ਤਾਂ ਕੀ ਲੱਗਦਾ ਕਿ ਮਜ਼ਦੂਰ ਪਰਿਵਾਰਾਂ ਦੇ ਕਾਕੇ ਸਿਰਫ ਉਹ ਵੋਟਾਂ ਲੈਣ ਦੇ ਲਈ ਸੀ, ਮਜ਼ਦੂਰ ਪਰਿਵਾਰਾਂ ਦੇ ਕਾਕੇ ਸਿਰਫ ਉਹ ਐਮਐਲਏ ਸ਼ਿਪਾਂ ਲੈਣ ਦੇ ਲਈ ਸੀ? ਜਦੋਂ ਹੁਣ ਮਜ਼ਦੂਰ ਪਰਿਵਾਰਾਂ, ਮਜ਼ਦੂਰਾਂ ਦੇ ਆਗੂ ਦੇ ਉੱਪਰ ਹੀ ਐਡਾ ਵੱਡਾ ਜਿਹੜਾ ਹੈਗਾ ਉਹ ਉਹਨੇ ਹੱਕਾਂ ਦੇ ਉੱਪਰ ਡਾਕਾ ਵੱਜਦਾ, ਮਜ਼ਦੂਰਾਂ ਦੇ ਆਗੂ ਨੂੰ ਹੀ ਚੁੱਕ ਲਿਆ ਜਾਂਦਾ ਜਿਹੜਾ ਮਜ਼ਦੂਰਾਂ ਦੀ ਗੱਲ ਕਰਦਾ, ਮਜ਼ਦੂਰਾਂ ਨੂੰ ਜ਼ਮੀਨ ਦਿਵਾਉਣ ਦੀ ਗੱਲ ਕਰਦਾ, ਤੇ ਫਿਰ ਉਦੋਂ ਕੀ ਗੱਲ ਬੋਲ ਉਹਨਾਂ ਮਜ਼ਦੂਰ ਐਮਐਲਏ ਦੇ, ਮਜ਼ਦੂਰ ਵਿਧਾਇਕਾਂ ਦੇ ਵੀ ਨਹੀਂ ਨਿਕਲੇ ਆਪਦਿਆਂ ਦੇ ਸਾਹਮਣੇ ਕਿ ਭਾਈ ਆਹ ਕੀ ਹੋ ਰਿਹਾ?
ਇਹ ਚੌਂਤੀ ਸੀਰੀ ਆ ਉਹਨਾਂ ਦੇ, ਉਹਨਾਂ ਤੋਂ ਬਾਹਰ ਜਾ ਹੀ ਨਹੀਂ ਸਕਦੇ।
ਜੀ, ਹੂੰ
ਇਹ ਸਿਰਫ ਇੱਥੇ ਥੋੜ੍ਹਾ ਆ, ਤੁਸੀਂ ਜੈਤੋ ਦੇ ਵਿੱਚ ਦੇਖੋਗੇ ਜਦੋਂ ਮਜ਼ਦੂਰਾਂ ਤੇ ਗੋਲੀਆਂ ਚੱਲਦੀਆਂ, ਉਲਟਾ ਮਜ਼ਦੂਰਾਂ ਨੂੰ ਫੜ ਫੜ ਕੇ ਅੰਦਰ ਗ੍ਰਿਫਤਾਰ ਕਰਵਾਇਆ ਜਾਂਦਾ, ਤੇ ਉੱਥੇ ਆਉਂਦਾ ਕੌਣ ਆ?
ਹੂੰ ਹੂੰ ਹੂੰ
ਉਹਨਾਂ ਦੀ ਹਮਾਇਤ ਦੇ ਵਿੱਚ ਅਮੋਲਕ ਸਿੰਘ ਐਮਐਲਏ ਆਉਂਦਾ।
ਹੂੰ
ਇੱਥੇ ਵੀ ਅਸੀਂ ਦੇਖਦੇ ਹਾਂ ਆਹ ਇਸੇ ਸੰਗਰੂਰ ਹਲਕੇ ਦਾ ਜਿਹੜਾ ਖਜ਼ਾਨਾ ਮੰਤਰੀ ਆ ਹਰਪਾਲ ਸਿੰਘ ਚੀਮਾ, ਉਹਦਾ ਕੋਈ ਬਿਆਨ ਨਹੀਂ।
ਹੂੰ ਹੂੰ ਬਿਲਕੁਲ।
ਔਰ ਪਿਛਲੇ ਸਮੇਂ ਦੇ ਵਿੱਚ ਵੀ ਸਾਡੀਆਂ ਜਦੋਂ ਮੀਟਿੰਗਾਂ ਵੀ ਹੋਈਆਂ, ਉਹਨਾਂ 'ਚ ਮੁਕੇਸ਼ ਮਲੌਦ ਵੀ ਸਾਡੇ ਨਾਲ ਜਾਂਦਾ ਰਿਹਾ।
ਹੂੰ
ਉਹ ਇਕੱਲਾ ਜ਼ਮੀਨ ਪ੍ਰਾਪਤੀ ਦਾ ਆਗੂ ਨਹੀਂ, ਸਾਂਝੇ ਮੋਰਚੇ ਦਾ ਵੀ ਆਗੂ ਆ।
ਜੀ।
ਉੱਥੇ ਬਹਿਸ ਹੁੰਦੀ ਰਹੀ ਉਹਨਾਂ ਦੇ ਨਾਲ, ਗੱਲਾਂ ਚੱਲਦੀਆਂ ਰਹੀਆਂ ਉਹਨਾਂ ਦੇ ਨਾਲ, ਤੇ ਬਸ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਸਾਰਦੇ ਰਹੇ ਆ।
ਹੂੰ ਹੂੰ
ਔਰ ਮਸਲਾ ਵਿੱਚ ਕੀ ਆ, ਅਸਲ ਮਸਲਾ ਕੀ ਆ?
ਹੂੰ
ਅਸਲ ਮਸਲਾ ਇਹ ਆ ਕਿ ਇਹ ਹਕੂਮਤ ਕਾਂਗਰਸ ਦੀ ਹੋਵੇ, ਅਕਾਲੀਆਂ ਦੀ ਹੋਵੇ, ਬੀਜੇਪੀ ਦੀ ਹੋਵੇ ਤੇ ਚਾਹੇ ਆਪ ਵਾਲਿਆਂ ਦੀ ਹੋਵੇ, ਇਹ ਨਹੀਂ ਚਾਹੁੰਦੇ ਵੀ ਮਜ਼ਦੂਰ ਵਰਗ ਆ ਜਿਹੜਾ ਇਹ ਪੈਰਾਂ ਸਿਰ ਹੋ ਸਕੇ।
ਹੂੰ ਹੂੰ ਹੂੰ
ਇਹਨਾਂ ਨੂੰ ਪੈਰਾਂ ਸਿਰ ਕਰਨ ਦੇ ਵਾਸਤੇ ਦੋ ਤਿੰਨ ਵੱਡੇ ਕਦਮ ਚੱਕਣ ਦੀ ਲੋੜ ਆ।
ਹੂੰ
ਇੱਕ ਰੁਜ਼ਗਾਰ ਦੀ ਗਰੰਟੀ ਕਰਨ ਦੀ ਗੱਲ ਆ, ਔਰ ਦੂਜਾ ਸਭ ਤੋਂ ਵੱਡਾ ਸਵਾਲ ਇਹ ਆ ਕਿ ਜ਼ਮੀਨ ਦਾ ਜਿਹੜਾ ਹੱਕ ਆ, ਜਿਹੜਾ ਮਜ਼ਦੂਰਾਂ ਦਾ ਨਾ ਸਿਰਫ ਪੰਚਾਇਤੀ ਜ਼ਮੀਨ ਤੇ ਤੀਜੇ ਹਿੱਸੇ ਦਾ ਹੱਕ ਬਣਦਾ ਹੈ, ਸਗੋਂ ਇੱਥੇ ਜ਼ਮੀਨੀ ਸੁਧਾਰ ਕਾਨੂੰਨ ਬਣਿਆ ਹੋਇਆ ਕਿ ਕੋਈ ਬੰਦਾ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ ਗਾ।
ਹੂੰ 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 ਹੂੰ
ਇਹ ਜਿਹੜੇ ਸਾਡੇ ਆਗੂ ਸੀਗੇ ਮੁਕੇਸ਼ ਹੋਣੀ ਜਾਂ ਦੂਜੇ ਹੋਰ ਜਿਹੜੇ ਵੀ ਆਗੂ ਆ, ਉਹ ਜਦੋਂ ਇਹ ਮੰਗ ਕਰਦੇ ਆ ਵੀ ਪੰਚਾਇਤੀ ਜ਼ਮੀਨ ਚੋਂ ਤੀਜਾ ਹਿੱਸਾ ਜ਼ਮੀਨ ਦਿਓ ਸਾਨੂੰ, ਤਾਂ ਉਦੋਂ ਅਕਾਲੀਆਂ ਦੀ ਸਰਕਾਰ ਵੇਲੇ ਵੀ ਅਸੀਂ ਦੇਖਿਆ ਕਿ ਕਿਵੇਂ ਝਲੂਰ ਦੇ ਵਿੱਚ ਮਜ਼ਦੂਰਾਂ ਦਾ ਕਤਲੇਆਮ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈ।
ਹੂੰ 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 ਹੂੰ
ਤੇ ਭਗਵੰਤ ਮਾਨ ਸਾਹਿਬ ਉਦੋਂ ਐਮਪੀ ਸੀਗੇ।
ਹੂੰ
ਬਹੁਤ ਚਿਰ ਬਾਅਦ ਜਦੋਂ ਮਾਤਾ ਗੁਰਦੇਵ ਕੌਰ ਦੀ ਸ਼ਹਾਦਤ ਹੋਈ, ਉਦੋਂ ਕਈ ਮਹੀਨਿਆਂ ਬਾਅਦ ਜਾ ਕੇ ਉੱਥੇ ਪਖੰਡ ਕਰਕੇ ਆਏ। ਇਹ ਬੋਲੇ ਨਹੀਂ ਉਦੋਂ।
ਹੂੰ ਬਿਲਕੁਲ।
ਵਿਰੋਧੀ ਧਿਰ ਕਾਂਗਰਸ ਸੀ ਉਦੋਂ, ਪੂਰੀ ਤਰ੍ਹਾਂ ਦੇ ਨਾਲ ਭੱਠਲ ਦੀ ਹਮਾਇਤ ਸੀ ਉਹਨਾਂ ਨੂੰ।
ਹੂੰ
ਤੇ ਹੁਣ ਜਦੋਂ ਇਹਨਾਂ ਦੀ ਸਰਕਾਰ ਆ, ਇਹਨਾਂ ਦੀ ਸਰਕਾਰ ਦੇ ਵਿੱਚ ਵੀ ਅਸੀਂ ਦੇਖਦੇ ਆ ਵੀ ਜ਼ਮੀਨ ਦੇ ਸਵਾਲ ਤੇ ਤਾਂ ਸੱਪ ਲੜ ਜਾਂਦਾ ਇਹਨਾਂ ਹਕੂਮਤਾਂ ਨੂੰ, ਕਿਉਂਕਿ ਇਹ ਵੱਡਿਆਂ ਦੀਆਂ ਰਾਖੀ ਕਰਨ ਵਾਲੀਆਂ।
ਹੂੰ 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 ਹਾਂ
ਨਹੀਂ ਤਾਂ ਹੱਕ ਕੀ ਬਣਦਾ? ਹੱਕ ਤਾਂ ਇਹ ਬਣਦਾ ਹੈ ਸਰਕਾਰ ਦਾ, ਜੇ ਇਹ ਕਹਿੰਦੀ ਹੈ ਵੀ ਭਾਈ ਕਾਨੂੰਨ ਬਣਿਆ ਹੋਇਆ, ਪੰਚਾਇਤੀ ਜ਼ਮੀਨ ਚੋਂ ਵੀ ਇਹਨਾਂ ਦਾ ਹੱਕ ਬਣਦਾ, ਮੰਨਦੇ ਆ ਉੱਥੇ ਮੀਟਿੰਗਾਂ ਦੇ ਵਿੱਚ ਇਹ।
ਹੂੰ ਹੂੰ ਹੂੰ
ਤੇ ਪਰ ਜਦੋਂ ਲਾਗੂ ਕਰਨ ਦੀ ਗੱਲ ਆਉਂਦੀ ਆ, ਉਦੋਂ ਡੰਮੀ ਬੋਲੀਆਂ ਵਾਲਿਆਂ ਨੂੰ ਕਹਿ ਦਿੰਦੇ ਆ ਵੀ ਠੀਕ ਹੈ ਜੀ, ਤੁਸੀਂ ਡੰਮੀ ਬੋਲੀਆਂ ਦਿਓ, ਤੇ ਮਜ਼ਦੂਰਾਂ ਦੇ ਨਾਲ ਜਿਹੜਾ ਧੋਖਾ ਕਰਕੇ ਵੱਡੇ ਲੈ ਜਾਂਦੇ ਆ।
ਹੂੰ ਹੂੰ ਹੂੰ
ਇਹ ਤੋਂ ਪਹਿਲਾਂ ਵੀ ਹੋਇਆ ਇਸੇ ਸੰਗਰੂਰ ਦੇ ਵਿੱਚ, ਪਿਛਲੇ ਕੁਝ ਮਹੀਨੇ ਪਹਿਲਾਂ ਹੀ ਜ਼ਮੀਨ ਦੀ ਗੱਲ ਕਰਨ ਵਾਲੇ ਸਾਡੇ ਮਜ਼ਦੂਰ ਆਗੂ ਹਰਭਗਵਾਨ ਨੂੰ ਜੂਨ ਦੇ ਵਿੱਚ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ।
ਹੂੰ ਹੂੰ
ਔਰ ਉਹ ਤੋਂ ਬਾਅਦ ਚਲੋ ਸੰਘਰਸ਼ ਚੱਲਿਆ ਤੇ ਸੰਘਰਸ਼ ਦੀ ਬਦੌਲਤ ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਮਾਫੀਆਂ ਮੰਗਣੀਆਂ ਪਈਆਂ, ਪਿੱਛੇ ਹਟਣਾ ਪਿਆ ਦੋਸ਼ੀਆਂ ਨੂੰ।
ਹੂੰ ਹੂੰ
ਔਰ ਇਸੇ ਤਰ੍ਹਾਂ ਦੇ ਨਾਲ ਜਦੋਂ ਇੱਥੇ ਸਵਾਲ ਆਉਂਦਾ ਕਿ ਜਿਹੜਾ ਐਸ਼ਵਨ ਬੀੜ ਆ, ਉਹ ਕੋਈ ਉੱਥੋਂ ਜ਼ਮੀਨ ਨੂੰ ਚੱਕ ਕੇ ਤਾਂ ਨਹੀਂ ਸੀ ਲਿਆ ਰਹੇ, ਉਹ ਆਪਦੀ ਆਵਾਜ਼ ਉਠਾ ਰਹੇ ਸੀ।
ਹੂੰ ਹੂੰ ਬਿਲਕੁਲ।
ਇੱਕ ਪਾਸੇ ਇਹ ਕਹਿੰਦੇ ਆ ਵੀ ਸਤਾਰਾਂ ਏਕੜ ਦਾ ਕਾਨੂੰਨ ਬਣਿਆ ਹੋਇਆ, ਦੂਜੇ ਪਾਸੇ ਵੱਡੇ ਵੱਡੇ ਜਿਹੜੇ ਜ਼ਗੀਰਦਾਰ ਆ, ਉਹ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਕਿੱਲੇ ਦੇ ਮਾਲਕ ਆ, ਉਹਨਾਂ ਦਾ ਚਾਰ ਚਾਰ ਸੌ ਏਕੜਾਂ ਦੇ ਵਿੱਚ ਘੋੜਿਆਂ ਵਾਲੇ ਤਬੇਲੇ ਬਣੇ ਹੋਏ ਆ।
ਹੂੰ ਹੂੰ ਹੂੰ
ਇੱਥੇ ਜਿਹੜਾ ਸਾਡਾ ਸਾਬਕਾ ਮਿਨਿਸਟਰ ਆ ਭਾਜਪਾ ਵਾਲਾ ਜਿਆਣੀ, ਉਹਨੇ ਹਾਂ ਸਰਜੀਤ ਕੁਮਾਰ ਜਿਆਣੀ, ਉਹਨੇ ਨਿਊਜ਼ ਅਠਾਰਾਂ ਕੈਮਰੇ ਦੇ ਉੱਤੇ ਆਪਦੇ ਫਾਰਮ ਦਿਖਾਉਂਦੇ ਹੋਏ ਇਹ ਗੱਲ ਕਹੀ ਕਿ ਆ ਮੇਰਾ ਤਿੰਨ ਸੌ ਪੱਚੀ ਏਕੜ ਦਾ ਫਾਰਮ ਆ, ਔਨ ਰਿਕਾਰਡ ਆ, ਉਹ ਗੱਲ ਕਿਤੇ ਗਈ ਹੋਈ ਨਹੀਂ ਹੈਗੀ, ਠੀਕ ਹੈ ਨਾ।
ਹੂੰ ਹੂੰ ਸਰਜੀਤ ਕੁਮਾਰ ਜਿਆਣੀ। ਹੂੰ ਹੂੰ ਹੂੰ
ਔਰ ਜਿਹੜੇ ਹਰਚਰਨ ਬਰਾੜ ਕਾ ਲਾਣਾ ਹੈ, ਚਾਰ ਸੌ ਏਕੜ ਚ ਘੋੜਿਆਂ ਵਾਲਾ ਤਬੇਲਾ, ਬਾਦਲ ਪਿੰਡ ਦੇ ਵਿੱਚ ਕੁੱਲ ਬੱਤੀ ਸੌ ਏਕੜ ਦੇ ਵਿੱਚੋਂ ਅਠਾਈ ਸੌ ਏਕੜ ਤੇ ਇਕੱਲੇ ਬਾਦਲ ਕੇ ਲਾਣੇ ਦਾ ਕਬਜ਼ਾ ਹੈ।
ਹਾਂ ਹੂੰ
ਜਾਣੀ ਕਰਨਾ ਤੇ ਇਹਨਾਂ ਨੂੰ ਕਾਨੂੰਨ ਲਾਗੂ ਕਰਨਾ ਹੈ।
ਹਾਂ
ਅਸੀਂ ਇਹੀ ਮੰਗ ਕਰਦੇ ਆ ਨਾ, ਮੁਕੇਸ਼ ਹੁਣੀ ਇਹੀ ਗੱਲ ਕਰਦੇ ਆ ਨਾ ਵੀ ਤੁਸੀਂ ਜਿਹੜਾ ਹੈਗਾ ਇਹ ਕਾਨੂੰਨ ਲਾਗੂ ਕਰੋ, ਚਾਹੇ ਪੰਚਾਇਤੀ ਜ਼ਮੀਨ ਦਾ, ਚਾਹੇ ਜ਼ਮੀਨ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਆ।
ਹੂੰ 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 ਹੂੰ
ਤੇ ਜਿਹੜਾ ਕਾਨੂੰਨ ਦੀ ਗੱਲ ਕਰਦੇ ਉਹਨਾਂ ਨੂੰ ਚੱਕ ਚੱਕ ਕੇ ਤੁਸੀਂ ਜੇਲ੍ਹਾਂ 'ਚ ਸਿੱਟ ਰਹੇ ਆ।
ਫਿਰ ਡਰ ਇਹੀ ਆ ਵੀ ਕਿਤੇ ਸਾਡੇ ਲੀਡਰਾਂ ਦੀਆਂ ਜ਼ਮੀਨਾਂ ਨਾ ਫਿਰ ਮਜ਼ਦੂਰਾਂ ਪਰਿਵਾਰਾਂ ਕੋਲੇ, ਆਮ ਪਰਿਵਾਰਾਂ ਕੋਲੇ ਚਲੀਆਂ ਜਾਣ, ਫਿਰ ਅਸੀਂ ਕੀ ਕਰਾਂਗੇ?
ਇਕੱਲੇ ਲੀਡਰਾਂ ਦਾ ਮਸਲਾ ਨਹੀਂ ਇਹਨਾਂ ਦਾ, ਵੱਡੇ, ਕਿਉਂਕਿ ਇਹ ਨੁਮਾਇੰਦੇ ਉਹਨਾਂ ਦੇ ਆ।
ਹੂੰ ਵੱਡੇ ਜਗੀਰਦਾਰਾਂ ਦਾ ਜੀ। ਹਾਂ
ਹੁਣ ਦੇਖੋ ਗੁਰਦੇਵ ਬਾਦਲ ਸਾਡੇ ਵਿਹੜੇ ਵਾਲਿਆਂ ਚੋਂ ਸੀਗਾ,
ਹੂੰ ਬਿਲਕੁਲ।
ਉਹਨਾਂ ਦੇ ਕੋਲੇ ਆਪਦੇ ਕੋਲੇ ਸੈਂਕੜੇ ਏਕੜ ਜ਼ਮੀਨ ਬਣ ਗਈ, ਠੀਕ ਹੈ ਨਾ।
ਹਾਂ, ਬਿਲਕੁਲ।
ਮਜ਼ਦੂਰਾਂ ਦਾ ਤਾਂ ਸਿਰਫ ਮਖੌਟਾ ਪਾਉਂਦੇ ਆ, ਨਾ ਵਰਤਿਆ ਜਾਂਦਾ ਮਜ਼ਦੂਰਾਂ ਦਾ। ਜਦੋਂ ਉਸ ਸਤ੍ਹਾ ਤੇ ਜਾ ਵੜਦੇ ਆ, ਚਾਹੇ ਉਹ ਮਜ਼ਦੂਰਾਂ ਚੋਂ ਹੋਣ, ਚਾਹੇ ਭਗਵੰਤ ਮਾਨ ਕੱਲ੍ਹ ਹੀ ਬੋਲੀ ਜਾਂਦਾ ਸੀ ਵੀ ਅਸੀਂ ਕਿਹੜਾ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਆ, ਠੀਕ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਤੁਸੀਂ ਜਿਹੜੇ ਕੰਮ ਕਰ ਰਹੇ ਆ, ਜਿਹੜੇ ਕੰਮ ਜਿਹਨੇ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਸੀ, ਜਿਹੜੇ ਉਹਨਾਂ ਤੋਂ ਨੂੰ ਹੈ, ਤੁਸੀਂ ਉਹ ਕਰਨ ਲੱਗੇ ਹੋਏ ਆ ਹੁਣ ਉਦੋਂ ਵੀ ਗਾਹਾਂ ਜਾ ਕੇ।
ਹੂੰ ਹੂੰ
ਤੁਸੀਂ ਇਹ ਜਿਹੜੇ ਕੇਸ ਦੇ ਵਿੱਚ ਮੁਕੇਸ਼ ਮਲੌਦ ਨੂੰ ਫੜਿਆ ਇਹਨਾਂ ਨੇ, ਇਹ ਦੋ ਹਜ਼ਾਰ ਚੌਦਾਂ ਦਾ ਕੇਸ ਬਣਿਆ ਹੋਇਆ ਬਾਲਦ ਕਲਾਂ ਵਾਲਾ।
ਬਿਲਕੁਲ। ਹਾਂ, ਬਿਲਕੁਲ।
ਇਦੋਂ ਬਾਅਦ ਦੇ ਵਿੱਚ ਦੋ ਸਰਕਾਰਾਂ ਲੰਘ ਗਈਆਂ
ਹਾਂ, ਬਿਲਕੁਲ।
ਚੌਦਾਂ ਤੋਂ ਬਾਅਦ, ਉਹਨਾਂ ਨੇ ਉਹ ਹੱਥ ਨਹੀਂ ਪਾ ਸਕੇ।
ਹੂੰ, ਬਿਲਕੁਲ।
ਐ ਨਹੀਂ ਵੀ ਉਹਨਾਂ ਦੀ ਕੋਈ ਲਿਹਾਜ਼ ਕੀਤੀ ਉਹਨਾਂ ਨੇ, ਉਹਨਾਂ ਨੇ ਹੋਰ ਬਹੁਤ ਕੁਛ ਕੀਤਾ।
ਹਾਂ।
ਤੇ ਤੁਸੀਂ ਉਸ ਕੇਸ ਦੇ ਵਿੱਚ ਜਾ ਕੇ ਤੁਸੀਂ ਦਿੱਲੀੋਂ ਜਾ ਕੇ ਬੰਦੇ ਨੂੰ ਫੜ ਕੇ ਲਿਆਉਣੇ ਆ, ਜਿਵੇਂ ਬਹੁਤ ਵੱਡੇ ਇਹ ਅੱਤਵਾਦੀ ਹੁੰਦੇ ਆ, ਪਿੱਛਾ ਕੀਤਾ ਜਾਂਦਾ ਉਹਨਾਂ ਦਾ।
ਹੂੰ
ਤੇ ਜੇ ਤੁਹਾਡਾ ਹੱਕ, ਤੁਹਾਡਾ ਸਾਡੇ ਨਾਲ ਵਾਅਦਾ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਸਰਕਾਰ ਬਣਨ ਸਾਰ ਮੀਟਿੰਗ ਹੋਈ, ਉੱਥੇ ਉਹਨੇ ਕਿਹਾ ਸਾਡੇ ਤੇ, ਕਿਉਂਕਿ ਸਭ ਤੋਂ ਪਹਿਲਾਂ ਲਾਠੀ ਚਾਰਜ ਹੋਇਆ ਸੀ ਲੰਬੀ 'ਚ ਮਾਰਚ ਦੇ ਵਿੱਚ, ਅਠਾਈ ਮਾਰਚ ਨੂੰ।
ਹੂੰ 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 ਬਿਲਕੁਲ। ਹਾਂ ਹਾਂ।
ਉਦੋਂ ਬਾਅਦ ਜਿੰਨਾ ਰੌਲਾ ਪੈ ਗਿਆ, ਇਹਨਾਂ ਨੂੰ ਮੀਟਿੰਗ ਕਰਨੀ ਪੈ ਗਈ।
ਹੂੰ
ਔਰ ਉੱਥੇ ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਨਾ ਸਿਰਫ ਅਸੀਂ ਤਾਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਨੀ, ਨਾ ਸਿਰਫ ਅੰਦੋਲਨਾਂ ਦੌਰਾਨ ਬਣੇ ਹੋਏ ਕੇਸ ਵਾਪਸ ਲੈਣੇ ਆ, ਜਿਹੜੇ ਇੱਕ ਦੂਜੇ ਤੇ ਅਕਾਲੀਆਂ ਕਾਂਗਰਸੀਆਂ ਨੇ ਵੀ ਦਰਜ ਕਰਾਏ ਆ ਨਾ ਸਿਆਸੀ ਰੰਜਿਸ਼ ਤਹਿਤ, ਅਸੀਂ ਤਾਂ ਉਹ ਵੀ ਵਾਪਸ ਲਵਾਂਗੇ।
ਹੂੰ ਹੂੰ ਹੂੰ
ਤੇ ਕਰ ਕੀ ਰਹੇ ਆ ਫਿਰ?
ਹੂੰ
ਦੋ ਹਜ਼ਾਰ ਚੌਦਾਂ ਦਾ ਮੁਕੇਸ਼ ਮਲੌਦ ਤੇ ਪਰਚਾ ਸੀ ਨਾ, ਫਿਰ ਉਹ ਰੱਦ ਨਹੀਂ ਕੀਤਾ ਇਹਨਾਂ ਨੇ।
ਬਿਲਕੁਲ।
ਉਦੋਂ ਬਾਅਦ ਦੇ ਵਿੱਚ ਸਗੋਂ ਦੀ ਹੋਰ ਪਰਚੇ ਬਣਾਉਣ ਤੁਰ ਪਏ।
ਹੂੰ
ਤਾਂ ਸੈਂਕੜੇ ਦੀ ਗਿਣਤੀ ਦੇ ਵਿੱਚ ਉਦੋਂ ਮਈ ਮਹੀਨੇ ਦੇ ਵਿੱਚ ਔਰਤਾਂ ਨੂੰ ਫੜ ਫੜ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ ਆ।
ਹੂੰ ਹੂੰ
ਹੁਣ ਸਾਡੇ ਇੱਥੇ ਜਦੋਂ ਜ਼ਮੀਨ ਦਾ ਸਵਾਲ ਆਉਂਦਾ ਨਾ, ਉਦੋਂ ਬਹੁਤ ਸੱਤੀ ਕੱਪੜੀ ਅੱਗ ਲੱਗਦੀ ਇਹਨਾਂ ਨੂੰ।
ਹਾਂ
ਅੱਜ ਇਹ ਚੌਦੇ ਜਿਹੜੇ ਮਜ਼ਦੂਰ ਆ, ਕਿਸਾਨ ਆ ਚੌਦੇ ਤੇ ਜਿਉਂਦ ਪਿੰਡ ਦੇ, ਜਦੋਂ ਉੱਥੇ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਆਉਂਦੇ ਆ ਜ਼ਗੀਰਦਾਰ, ਪੁਲਿਸ ਜਾਂਦੀ ਉਹਨਾਂ ਦੀ ਮਦਦ ਦੇ ਵਾਸਤੇ।
ਹਾਂ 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 ਹੂੰ
ਜਿਹੜੇ ਸਵਾ ਸੌ ਸਾਲ ਤੋਂ ਕਾਬਜ਼ ਆ, ਉਹਨਾਂ ਨੂੰ ਛਡਾਉਣ ਵਾਸਤੇ ਜਾਂਦੇ, ਉਹਨਾਂ ਦਾ ਕਬਜ਼ਾ ਖੇੜਨ ਵਾਸਤੇ ਜਾਂਦੇ ਆ।
ਹੂੰ ਹੂੰ
ਤੇ ਜੇ ਕੋਈ ਉੱਥੇ ਵਿਰੋਧ ਕਰਦੇ ਆ, ਤੇ ਉਹ ਅਪ੍ਰੈਲ ਤੋਂ ਲੈ ਕੇ ਦੋ ਬੰਦੇ ਆ ਜਿਹੜੇ, ਜਿਹਦੇ ਵਿੱਚ ਬਲਦੇਵ ਸਿੰਘ ਚੌਕੇ ਤੇ ਸ਼ਗਨਪ੍ਰੀਤ ਜੌਂਦ, ਉਹ ਅਪ੍ਰੈਲ ਤੋਂ ਲੈ ਕੇ ਹਲੇ ਤੱਕ ਬਠਿੰਡੇ ਦੀ ਜੇਲ੍ਹ ਦੇ ਵਿੱਚ ਸਾੜੇ ਜਾ ਰਹੇ ਆ।
ਹੂੰ ਹੂੰ ਹੂੰ
ਬਦਲਾ ਲਊ ਭਾਵਨਾ ਤਹਿਤ ਕਾਰਵਾਈ ਕੀਤੀ ਜਾ ਰਹੀ ਆ ਕਿ ਜਿਹੜੇ ਅਸੀਂ ਜ਼ਗੀਰਦਾਰਾਂ ਦੇ ਨੁਮਾਇੰਦੇ ਆ, ਉਹਨਾਂ ਦੀਆਂ ਜ਼ਮੀਨਾਂ ਵੱਲ ਕੋਈ ਅੱਖ ਨਹੀਂ ਕਰਨ ਦੇਵਾਂਗੇ।
ਹਾਂ ਹੂੰ
ਇਹ ਆ ਇਹਨਾਂ ਦਾ ਐਲਾਨ।
ਪ੍ਰਧਾਨ ਜੀ, ਫਿਰ ਹੁਣ ਜਦੋਂ ਜਥੇਬੰਦੀਆਂ ਤੌਰ ਤੇ ਪ੍ਰਸ਼ਾਸਨ ਨੂੰ ਮਿਲੇ ਇਸ ਮਸਲੇ ਦੇ ਉੱਪਰ ਲੈ ਕੇ, ਜੇਕਰ ਮਿਲੇ ਤਾਂ ਫਿਰ ਪ੍ਰਸ਼ਾਸਨ ਦਾ ਰਵੱਈਆ ਕੈਸਾ ਸੀ ਜਾਂ ਕੀ ਕਹਿਣਾ ਸੀ ਪ੍ਰਸ਼ਾਸਨ ਦਾ?
ਦੇਖੋ, ਪ੍ਰਸ਼ਾਸਨ ਦਾ ਰਵੱਈਆ ਕੋਈ ਬੜਾ ਵਧੀਆ ਨਹੀਂ ਸੀਗਾ।
ਹੂੰ
ਪਹਿਲੀ ਗੱਲ ਇਹ ਆ, ਜਦੋਂ ਕੱਲ ਐਸਐਸਪੀ ਨੂੰ ਮਿਲੇ, ਐਸਐਸਪੀ ਸਾਹਿਬ ਇਹੀ ਕਹੀ ਗਏ ਵੀ ਮੈਨੂੰ ਤਾਂ ਐਂ ਨਹੀਂ ਪਤਾ ਕਿਹੜੇ ਕੇਸ 'ਚ ਗ੍ਰਿਫਤਾਰ ਕੀਤਾ।
ਹੂੰ
ਲੈ ਕਮਾਲ ਦੀ ਗੱਲ ਆ,
ਓਕੇ।
ਮੈਂ ਤੁਹਾਨੂੰ ਬਾਅਦ 'ਚ ਪਤਾ ਕਰਕੇ ਦੱਸੂਗਾ।
ਹੂੰ
ਨਹੀਂ ਐਸਐਸਪੀ ਆ, ਵੱਧ ਤੋਂ ਵੱਧ ਤੁਹਾਡੀ ਨਹੀਂ ਨੌਲੇਜ ਦੇ ਵਿੱਚ, ਚਲੋ ਮੰਨ ਲਈ ਗੱਲ, ਤੁਸੀਂ ਫੋਨ ਮਾਰੋ, ਤੁਸੀਂ ਦੱਸੋ ਵੀ ਫਲਾਣੇ ਕੇਸ ਦੇ ਵਿੱਚ ਆ ਉਹ, ਠੀਕ ਹੈ ਨਾ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ
ਜਦੋਂ ਉਹਨੂੰ ਕਿਹਾ ਗਿਆ ਵੀ ਯਾਰ ਇਹ ਮਤਲਬ ਗਲਤ ਢੰਗ ਨਾਲ ਗ੍ਰਿਫਤਾਰੀ ਕੀਤੀ ਆ, ਤੁਸੀਂ ਉਹਨਾਂ ਨੂੰ ਰਿਹਾ ਕਰੋ। ਕਹਿੰਦੇ ਜੀ ਇਹ ਤਾਂ ਕੋਰਟ ਦਾ ਹੁਕਮ ਆ, ਇਹਦਾ ਪੀਓ ਕਰਾਰ ਦਿੱਤਾ ਹੋਇਆ। ਤੇ ਕੋਰਟ ਦੇ ਹੁਕਮ ਤਾਂ ਹੋਰ ਵੀ ਬਹੁਤ ਨੇ।
ਹੂੰ
ਐਸਐਸਪੀ ਸਾਹਿਬ, ਬਹੁਤ ਨਿਮਰਤਾ ਸਹਿਤ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਆ ਕਿ ਕੋਰਟਾਂ ਦੇ ਹੁਕਮ ਹੋਰ ਬਹੁਤ ਜ਼ਿਆਦੇ ਆ, ਉਹਨਾਂ ਨੂੰ ਲਾਗੂ ਕਰੋ।
ਹੂੰ ਹੂੰ
ਕਾਨੂੰਨ ਹੋਰ ਬਹੁਤ ਜ਼ਿਆਦੇ ਆ। ਜ਼ਮੀਨੀ ਹੱਦਬੰਦੀ ਸੁਧਾਰ ਦਾ ਕਾਨੂੰਨ ਆ, ਤੁਹਾਡੀ ਇੱਥੇ ਸੰਗਰੂਰ ਦੇ ਵਿੱਚ ਤੁਸੀਂ ਬੈਠੇ ਆ, ਤੁਸੀਂ ਕਰੋ ਉਹਨੂੰ ਲਾਗੂ। ਵੀ ਤੀਜੇ ਹਿੱਸਾ ਜ਼ਮੀਨ ਮਜ਼ਦੂਰਾਂ ਨੂੰ ਹੀ ਦਿੱਤੀ ਜਾਊਗੀ, ਹੋਰ ਕੋਈ ਵਾਹ ਨਹੀਂ ਸਕੂਗਾ ਉਹਨੂੰ।
ਹੂੰ
ਉਹਦੇ ਤੇ ਜਿਹੜੇ ਉਦੋਂ ਬਿਨਾਂ ਡੰਮੀ ਬੋਲੀਆਂ ਦੇ ਕੇ ਉਹ ਜ਼ਮੀਨਾਂ ਤੇ ਕਾਬਜ਼ ਹੋਏ ਬੈਠੇ, ਕਰੋ ਉਹਨਾਂ ਤੇ ਕਾਰਵਾਈ। ਅਸਲ ਦੇ ਵਿੱਚ ਗੱਲ ਕੀ ਆ, ਕਾਨੂੰਨ ਦਾ ਤਾਂ ਸਿਰਫ ਓਟ ਲੈਂਦੇ ਆ। ਬੀਜੇਪੀ ਰਾਮਚੰਦਰ ਹੋਣਾ ਦੀ ਓਟ ਲੈ ਲੈਂਦੀ ਆ, ਰਾਮ ਦੀ ਓਟ ਲੈ ਲੈਂਦੀ ਆ, ਇਹ ਕਾਨੂੰਨ ਦੀ ਓਟ ਲੈਂਦੇ ਆ। ਜਦੋਂ ਕਾਰਪੋਰੇਟ ਘਰਾਣਿਆਂ ਨੂੰ, ਅਮੀਰਾਂ ਨੂੰ ਚੀਜ਼ਾਂ ਸੰਭਾਉਣੀਆਂ, ਮੇਰੇ ਕੋਲ ਇੱਕ ਅੰਕੜਿਆ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਹਕੂਮਤਾਂ ਦਾ ਰਵੱਈਆ ਕੀ ਆ ਮਜ਼ਦੂਰ ਵਰਗ ਪ੍ਰਤੀ ਤੇ ਕਾਰਪੋਰੇਟ ਘਰਾਣਿਆਂ ਪ੍ਰਤੀ। ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਇਹਨਾਂ ਨੇ ਜ਼ਮੀਨਾਂ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਚਾਹੇ ਉਹ ਕਾਂਗਰਸ ਦੀ ਹਕੂਮਤ ਰਹੀ ਆ, ਚਾਹੇ ਭਾਜਪਾ ਦੀ ਹਕੂਮਤ ਰਹੀ ਆ, ਧੜਾ ਧੜ ਲਟਾਈਆਂ ਉਹਨਾਂ ਨੇ, ਔਰ ਉਹਨਾਂ ਨੂੰ ਬਹੁਤ ਵੱਡੀ ਪੱਧਰ ਦੇ ਉੱਤੇ ਜ਼ਮੀਨਾਂ ਜਿਹੜੀਆਂ ਉਹ ਪਿਛਲੇ ਕੁਝ ਸਮੇਂ ਦੇ ਵਿੱਚ ਹੀ, ਮੈਂ ਸਿਰਫ ਦੋ ਅੰਕੜੇ ਤੁਹਾਡੇ ਨਾਲ ਸਾਂਝੇ ਕਰਨਾ ਚਾਹੂੰਗਾ।
ਜੀ ਹੂੰ ਜੀ
ਇਹ ਉੱਨੀ ਸੌ ਨੱਬੇ ਦੀਆਂ ਤੋਂ ਬਾਅਦ ਹੁਣ ਤੱਕ ਦੇ ਕੁਝ ਜਿਹੜੇ ਅੰਕੜੇ ਆ ਕਿ ਉਹਦੇ ਵਿੱਚ ਇਹਨਾਂ ਨੇ ਵੱਖ-ਵੱਖ ਸਕੀਮਾਂ ਵਾਸਤੇ, ਵੱਖ-ਵੱਖ ਗੱਲਾਂ ਵਾਸਤੇ ਅਡਾਨੀ ਗਰੁੱਪ ਨੂੰ ਮੁਲਕ ਦੇ ਅੰਦਰ ਦੋ ਲੱਖ ਵੀਹ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਉਹ ਸੰਭਾਲ ਦਿੱਤੀ ਗਈ ਆ ਛੱਤੀਸਗੜ੍ਹ 'ਚ, ਮੱਧ ਪ੍ਰਦੇਸ਼ 'ਚ, ਉੜੀਸਾ ਵਰਗੇ ਸੂਬਿਆਂ ਦੇ ਵਿੱਚ।
ਹੂੰ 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 ਓਕੇ।
ਔਰ ਇਸੇ ਤਰ੍ਹਾਂ ਦੇ ਨਾਲ ਜਿਹੜਾ ਟਾਟਾ ਵਾਲੇ ਆ, ਟਾਟਾ ਵਾਲਿਆਂ ਨੂੰ ਪੰਜਾਹ ਹਜ਼ਾਰ ਏਕੜ ਤੋਂ ਵੱਧ ਦਿੱਤੀ ਗਈ ਆ।
ਹੂੰ
ਇਹ ਜ਼ਮੀਨ ਦਾ ਮਸਲਾ। ਮੈਂ ਹੁਣ ਖਣਨ ਵਾਲੇ ਪਾਸੇ ਨੂੰ ਵੀ ਆਉਣਾ ਹੈ ਵੀ ਜੇ ਖਣਨ ਦਾ ਮਸਲਾ ਹੈ, ਖਣਨ ਦੇ ਵਿੱਚ ਇਹਨਾਂ ਨੂੰ ਕਿੰਨੀਆਂ ਕਿੰਨੀਆਂ ਉਹ ਜ਼ਮੀਨਾਂ ਦਿੱਤੀਆਂ ਗਈਆਂ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ,
ਜੀ ਹਾਂ ਹੂੰ ਹੂੰ
ਕਿ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਜਿਹੜੀ ਚਾਹੇ ਉਹ ਜੰਗਲਾਂ ਦੀ ਆ, ਚਾਹੇ ਉਹ ਪਹਾੜਾਂ ਦੀ ਆ, ਉਹਨਾਂ ਦੇ ਉੱਤੇ ਕਬਜ਼ੇ ਕਰਵਾ ਦਿੱਤੇ ਗਏ ਆ ਇਹਨਾਂ ਦੇ ਵੱਲੋਂ।
ਹੂੰ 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 ਹੂੰ
ਕਿ ਜਾਣੀ ਇਹ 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 ਰੌਲਾ ਹੈ ਵੀ ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਹਮਾਇਤੀ ਇਹ ਸਾਰੇ, ਤੇ ਉਹਨਾਂ ਨੂੰ ਫਿਰ ਵੱਧ ਤੋਂ ਵੱਧ ਜਿਹੜੇ ਲਾਭ ਆ ਤੇ ਜ਼ਗੀਰਦਾਰਾਂ ਨੂੰ ਵੱਧ ਤੋਂ ਵੱਧ ਲਾਭ ਪਹੁੰਚਾਉਣੇ ਆ।
ਹੂੰ ਬਿਲਕੁਲ, ਹਾਂ ਹੂੰ
ਇਹ ਸਾਰਿਆਂ ਨੂੰ ਮਤਲਬ ਕਿਤੇ ਕਿਸੇ ਨੂੰ ਪੱਚੀ ਹਜ਼ਾਰ ਏਕੜ, ਕਿਸੇ ਨੂੰ ਨੱਬੇ ਹਜ਼ਾਰ ਏਕੜ, ਕਿਸੇ ਨੂੰ ਦੋ ਲੱਖ ਏਕੜ, ਇਉਂ ਜ਼ਮੀਨਾਂ ਜਿਹੜੀਆਂ ਖਣਨ ਦੇ ਵਾਸਤੇ ਉਹਨਾਂ ਨੂੰ ਕੌਡੀਆਂ ਦੇ ਭਾਅ ਦਿੱਤੀਆਂ ਗਈਆਂ।
ਹਾਂ ਹੂੰ ਹੂੰ ਹੁਣ ਫਿਰ ਕੀ ਅੱਗੇ ਦਾ ਕੀ ਸੰਘਰਸ਼ ਹੋਊਗਾ ਜੇਕਰ ਜਿਵੇਂ ਹੁਣ ਮੁਕੇਸ਼ ਮਲੌਦ ਹੋਰਾਂ ਦੀ ਜਿਹੜੀ ਆ ਗ੍ਰਿਫਤਾਰੀ ਜਿਹੜੀ ਆ ਉਹ ਹੁੰਦੀ ਆ, ਪ੍ਰਸ਼ਾਸਨ, ਜਿਵੇਂ ਤੁਸੀਂ ਗੱਲ ਕਰੀ ਕਿ ਪ੍ਰਸ਼ਾਸਨ ਦਾ ਰਵੱਈਆ ਕੋਈ ਬਹੁਤਾ ਜ਼ਿਆਦਾ ਚੰਗਾ ਜਿਹੜਾ ਹੈਗਾ ਉਹ ਨਹੀਂ ਰਿਹਾ, ਇੱਥੋਂ ਤੱਕ ਕਿ ਐਸਪੀ ਸਾਹਿਬ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਮੈਨੂੰ ਨਹੀਂ ਪਤਾ ਕਿ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ। ਹੁਣ ਫਿਰ ਕੈਸਾ ਅੱਗੇ ਦਾ ਸੰਘਰਸ਼ ਜਿਹੜਾ ਰਹਿਣ ਵਾਲਾ?
ਦੇਖੋ, ਸੰਘਰਸ਼ ਜਥੇਬੰਦੀਆਂ ਕੋਲੇ ਜੋ ਵੀ ਆ ਤਰੀਕੇਕਾਰ ਸਾਰੇ, ਪੁਤਲੇ ਫੂਕਣ ਤੋਂ ਲੈ ਕੇ ਰੈਲੀਆਂ, ਮੁਜ਼ਾਹਰੇ, ਧਰਨੇ, ਘਿਰਾਓ, ਕਈ ਤਰ੍ਹਾਂ ਦੇ ਐਕਸ਼ਨ ਹੁੰਦੇ ਆ।
ਜੀ ਹੂੰ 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 ਬਿਲਕੁਲ
ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਸਾਰੇ ਮਜ਼ਦੂਰ ਭਾਈਚਾਰੇ ਨੂੰ ਇਹ ਗੱਲ ਦੀ ਜ਼ੋਰਦਾਰ ਅਪੀਲ ਕਰਨੀ ਚਾਹੁੰਦੇ ਆ ਕਿ ਬੰਦਾ ਵੀ ਛੁੱਟ ਜੂਗਾ, ਐ ਨਹੀਂ ਹੈ ਵੀ ਬੰਦਾ ਛੁੱਟਣਾ ਨਹੀਂਗਾ।
ਹੂੰ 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 ਜੀ। ਹਾਂ।
ਪਹਿਲਾਂ ਮਨਜੀਤ ਧਨੇਰ ਨੂੰ ਸੁਪਰੀਮ ਕੋਰਟ ਨੇ ਸਜ਼ਾ ਕੀਤੀ ਸੀ ਉਮਰ ਕੈਦ ਦੀ, ਤੇ ਲੋਕ ਲੜੇ ਤੇ ਉਹ ਸੁਪਰੀਮ ਕੋਰਟ ਦੇ ਹੁਕਮਾਂ ਦੇ ਬਾਵਜੂਦ ਜੇਲ੍ਹ ਚੋਂ ਬਾਹਰ ਆਇਆ।
ਹੂੰ। ਬਿਲਕੁਲ। ਹੂੰ। ਹੂੰ, ਬਿਲਕੁਲ।
ਪਰ ਉਹਦੇ ਵਾਸਤੇ ਇਕੱਲਾ ਬੰਦਾ ਛਡਾਉਣ ਦਾ ਮਸਲਾ ਨਹੀਂ ਹੈ।
ਹੂੰ।
ਜਿਵੇਂ ਕਹਿੰਦੇ ਨਾ ਵੀ ਚਾਰ ਮੋਏ ਤੋਂ ਕਿਆ ਹੋਏ,
ਹੂੰ।
ਉਹ ਅਸੂਲ ਲਾਗੂ ਕਰਨ ਦਾ ਸਵਾਲ ਆ ਵੀ ਜੇ ਇੱਕ ਨੂੰ ਫੜੋਗੇ ਸੌ ਉੱਠੂਗਾ। ਇਹ ਜਵਾਬ ਆ ਸਹੀ ਉਹਨਾਂ ਨੂੰ। ਇਸ ਕਰਕੇ ਸਾਡਾ ਜਿਹੜਾ ਕਹਿਣਾ ਹੈ ਸਾਡੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਕਿਰਤੀ ਲੋਕਾਂ ਨੂੰ ਕਿ ਜ਼ਮੀਨ ਦਾ ਸਵਾਲ ਆ ਜਿਹੜਾ, ਜਿਹਦੀ ਅਸੀਂ ਗੱਲ ਕਰਦੇ ਆ ਮਜ਼ਦੂਰ ਆਗੂ, ਇਹ ਸਿਰਫ ਇਕੱਲੇ ਮਜ਼ਦੂਰਾਂ ਵਾਸਤੇ ਨਹੀਂ, ਇਹ ਪੰਜਾਬ ਦੀ ਕਿਸਾਨੀ ਦੇ ਸੰਕਟ ਦੇ ਹੱਲ ਦਾ ਵੀ ਧੁਰਾ ਹੈ ਜ਼ਮੀਨ ਦਾ ਸਵਾਲ ਆ ਜਿਹੜਾ।
ਹੂੰ। ਹੂੰ। ਹੂੰ।
ਅੱਜ ਪੰਜਾਬ ਦੀ ਸਤਾਰਾਂ ਪਰਸੈਂਟ ਕਿਸਾਨੀ ਆ ਜਿਹੜੀ ਉਹ ਜ਼ਮੀਨ ਤੋਂ ਵਿਹਲੀ ਹੋ ਗਈ ਆ।
ਬਿਲਕੁਲ।
ਸੱਤਰ ਅੱਸੀ ਪਰਸੈਂਟ ਤੋਂ ਵੱਧ ਉਹ ਆ ਜਿਹੜੇ ਡੇਢ ਦੋ ਕਿੱਲੇ ਵਾਲੇ ਆ।
ਹੂੰ।
ਜਿਹੜੀ ਮੰਗ ਅਸੀਂ ਕਰਦੇ ਆ ਕਿ ਜ਼ਮੀਨ ਦੀ ਵੰਡ ਕਰੋ, ਪੰਚਾਇਤੀ ਜ਼ਮੀਨਾਂ ਦਾ ਤੀਜਾ ਹਿੱਸਾ ਮਜ਼ਦੂਰਾਂ ਨੂੰ ਦਿਓ, ਬਾਕੀ ਬਚਦੀ ਜ਼ਮੀਨ ਆ ਜਿਹੜੀ ਉਹ ਸਸਤੇ ਭਾਅ ਦੇ ਉੱਤੇ ਜਿਹੜੇ ਗਰੀਬ ਕਿਸਾਨ ਆ ਉਹਨਾਂ ਨੂੰ ਦੇਣ ਦੀ ਗਰੰਟੀ ਕਰੋ।
ਹੂੰ।
ਇਸ ਕਰਕੇ ਇਹ ਇਕੱਲੇ ਮਜ਼ਦੂਰਾਂ ਦਾ ਮਸਲਾ ਨਹੀਂ ਹੈ,
ਜੀ।
ਠੀਕ ਹੈ ਨਾ?
ਜੀ।
ਕਿਉਂਕਿ ਜ਼ਮੀਨਾਂ ਤੇ ਹੰਬੜੇ ਹੋਏ ਆ, ਜ਼ਮੀਨਾਂ ਇੱਧਰ ਨਹੀਂ ਦੇਣੀਆਂ ਗਈਆਂ, ਮਜ਼ਦੂਰਾਂ ਨੂੰ ਨਹੀਂ ਦੇਣੀਆਂ ਗਈਆਂ, ਕਾਰਪੋਰੇਟ ਘਰਾਣਿਆਂ ਨੂੰ ਲੁਟਾਉਣੀਆਂ।
ਹੂੰ।
ਔਰ ਭਗਵੰਤ ਮਾਨ ਸਾਹਿਬ ਕੀ ਕਰ ਰਹੇ ਆ?
ਹੂੰ।
ਤੁਸੀਂ ਮੋਦੀ ਨੂੰ ਤਾਂ ਪਾਣੀ ਪੀ ਪੀ ਕੇ ਕੋਸਦੇ ਆ, ਹੈਗਾ ਕੋਸਣ ਵਾਲਾ, ਉਹ ਕਰਦਾ ਸਾਰਾ ਕੁਛ।
ਹਾਂ ਹਾਂ ਹਾਂ।
ਬਹੁਤ ਸਾਰੇ ਬੰਦੇ ਕਹਿ ਦਿੰਦੇ ਜੀ ਬੀ ਟੀਮ ਆ, ਮੈਂ ਨਹੀਂ ਮੰਨਦਾ ਇਹ ਬੀ ਟੀਮ ਆ ਉਹਦੀ, ਇਹ ਏ ਟੀਮ ਹੀ ਆ, ਇਹ ਸਾਰੇ ਇੱਕੋ ਹੀ ਆ।
ਹਾਂ। ਹੂੰ।
ਟੀਮਾਂ ਅੱਡ ਅੱਡ ਨਹੀਂ ਗਈਆਂ, ਕੰਮ ਹੀ ਵੰਡੇ ਵੇ ਆ ਇਹਨਾਂ ਨੇ।
ਜੀ ਜੀ।
ਜੋ ਕੁਝ ਉਹ ਕਹਿੰਦਾ ਮੈਂ ਸੈਂਟਰ 'ਚ ਕਰੂੰਗਾ, ਤੂੰ ਪੰਜਾਬ 'ਚ ਕਰੀ ਚੱਲ।
ਹਾਂ।
ਉਹ ਬਾਹਰ ਜਾ ਕੇ ਭਗਵੰਤ ਮਾਨ ਕਿਤੇ ਇੰਗਲੈਂਡ ਜਾਂ ਜਰਮਨ ਜਾਂਦਾ, ਕਿਤੇ ਜਾਪਾਨ ਜਾਂਦਾ, ਕਿਤੇ ਹੋਰ ਜਾਂਦਾ, ਉਹ ਉੱਥੋਂ ਕਹਿੰਦਾ ਵੀ ਆ ਜਾਓ ਲੁੱਟ ਲਓ, ਜ਼ਮੀਨ ਦੇ ਦਿਆਂਗੇ ਸਸਤੀ ਤੁਹਾਨੂੰ, ਆ ਜਾਓ ਬਹੁਤ ਵਧੀਆ ਇੱਥੇ ਸਸਤੀ ਕਿਰਤ ਵੀ ਦੇਵਾਂਗੇ ਤੁਹਾਨੂੰ।
ਹਾਂ।
ਆ ਮੋਦੀ ਨੇ ਜਿਹੜੇ ਚਾਰ ਲੇਬਰ ਕੋਡ ਰੱਦ ਕੀਤੇ, ਭਗਵੰਤ ਮਾਨ ਸਾਹਿਬ ਨੇ ਤਾਂ ਪਿਛਲੇ ਸਾਲ ਹੀ ਲਾਗੂ ਕਰਤੇ ਇਹ। ਇਸ ਕਰਕੇ ਇਹਨਾਂ ਦਾ ਏਜੰਡਾ ਇੱਕੋ ਹੀ ਆ।
ਜੀ।
ਔਰ ਮਜ਼ਦੂਰਾਂ ਨੂੰ ਠੇਕੇ ਤੇ ਜ਼ਮੀਨ ਦੇਣ ਦੇ ਵਾਸਤੇ ਬਹੁਤ ਤਕਲੀਫ ਹੁੰਦੀ ਹੈ ਤੇ ਉਹਨਾਂ ਦੇ ਆਗੂਆਂ ਨੂੰ ਫੜਿਆ ਜਾਂਦਾ, ਕੇਸ ਬਣਾਏ ਜਾਂਦੇ ਆ।
ਹੂੰ।
ਤੇ ਦੂਜੇ ਪਾਸੇ ਕੀ ਆ, ਜ਼ਮੀਨਾਂ ਤੁਸੀਂ ਦੇਖੀਆਂ, ਥਰਮਲ ਦੀ ਜ਼ਮੀਨ ਆ ਜੀ ਇਹ ਵੇਚ ਦੇਣੀ ਆ, ਬੱਸ ਅੱਡੇ ਦੀ ਜ਼ਮੀਨ ਆ ਇਹ ਵੇਚ ਦੇਣੀ ਆ, ਜਿਹੜੀਆਂ ਹੋਰ ਬਿਜਲੀ ਬੋਰਡ ਦੀਆਂ ਜ਼ਮੀਨਾਂ ਇਹ ਵੇਚ ਦੇਣੀਆਂ।
ਹੂੰ। ਹੂੰ।
ਤੇ ਇਹ ਜਣੀ ਜ਼ਮੀਨਾਂ ਨੂੰ ਉਹਨਾਂ ਦੇ ਵੱਡਿਆਂ ਦੇ ਹਵਾਲੇ ਕਰਨ ਲੱਗਿਆ। ਆਪਾਂ ਇੱਥੇ ਬਠਿੰਡੇ 'ਚ ਖੜੇ ਆ, ਇੱਥੋਂ ਥੋੜ੍ਹਾ ਜਿਹਾ ਪਰੇ ਨੂੰ ਨਿਗਾਹ ਮਾਰੋ, ਇੱਥੇ ਜਿਹੜਾ ਨਾ ਮੈਕਸ ਹਸਪੀਟਲ ਬਣਿਆ ਹੋਇਆ, ਬਹੁਤ ਕੀਮਤੀ ਜ਼ਮੀਨ ਆ, ਤੇ ਇਹ ਲਗਭਗ ਨੜਿਨਵੇਂ ਰੁਪਏ ਲੀਜ਼ ਦੇ ਉੱਤੇ ਇੱਕ ਰੁਪਿਆ ਲੀਜ਼ ਦੇ ਉੱਤੇ ਨੜਿਨਵੇਂ ਸਾਲਾਂ ਵਾਸਤੇ ਦਿੱਤੀ ਹੋਈ ਆ ਮੈਕਸ ਵਾਲਿਆਂ ਨੂੰ।
ਬਿਲਕੁਲ। ਹੂੰ।
ਕਿੱਡੀ ਕੀਮਤੀ ਜ਼ਮੀਨ ਆ।
ਜੀ ਜੀ ਪ੍ਰਧਾਨ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ
ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।
ਜੀ, ਸ਼ੁਕਰੀਆ। ਤੇ ਮੇਰੇ ਨਾਲ ਮਜ਼ਦੂਰ ਆਗੂ Lachman Sevewala ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।